ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਜਿਹੜਾ ਕੰਮ ਨਾ ਲੱਖੇ ਸਿਧਾਣੇ ਵਰਗੇ ਜਾਂ ਹੋਰ ਕਈ ਬੰਦਿਆਂ ਨੂੰ ਕਈ ਸਾਲ ਹੋ ਗਏ ਰੌਲਾ ਪਾਉਂਦਿਆਂ ਨੂੰ, ਉਹਨਾਂ ਤੋਂ ਵਿਚਾਰਿਆਂ ਤੋਂ ਨਹੀਂ ਹੋਇਆ, ਪਰ ਟਰੰਪ ਨੇ ਆਉਂਦੇ ਨੇ ਇੱਕ ਸਾਲ 'ਚ ਕਰ ਦਿੱਤਾ। ਹਲੇ ਉਹਦੇ 3 ਸਾਲ ਰਹਿੰਦੇ ਆ, ਹਲੇ ਸਾਲ ਹੀ ਹੋਇਆ ਮੇਰਾ ਖਿਆਲ ਟਰੰਪ ਆਏ ਨੂੰ ਆਹੋ, ਤੇ 3 ਸਾਲ ਹੋਰ ਪਏ ਆ, ਰਹਿੰਦੀ ਕਸਰ ਉਹਨੇ ਉਹ ਵੀ ਕੱਢ ਦੇਣੀ ਆ। ਆਪਣੇ ਬੰਦੇ ਨਾ ਪਹਿਲਾਂ ਜ਼ਿਆਦਾਤਰ ਜਿੰਨੇ ਕੁ ਵੀ ਬੰਦੇ ਬਾਹਰ ਗਏ ਆ, ਹੁਣ ਕਾਫੀ ਬੰਦੇ ਜ਼ਮੀਨਾਂ ਜਮੂਨਾਂ ਵੇਚਣ ਲੱਗ ਪਏ ਸੀ, ਤੇ ਚਲੋ ਹੁਣ ਕਈਆਂ ਨੇ ਵੇਚਣੀਆਂ ਵੀ ਆ ਨਾ। ਜਿਹੜੇ ਪੁਰਾਣੇ ਗਏ ਉਹ ਆ, ਚਲੋ ਉਹਨਾਂ ਦੀ ਤਾਂ ਮਜਬੂਰੀ ਆ, ਹੁਣ ਵੇਚਣੀ ਪਊਗੀ, ਉਹਨਾਂ ਦੀ ਦੂਜੀ ਜਾਂ ਤੀਜੀ ਪੀੜ੍ਹੀ ਆ ਗਈ ਹੈ ਨਾ। 40-40 ਸਾਲ ਵੀ ਕਈਆਂ ਨੂੰ ਹੋ ਗਿਆ ਗਿਆਂ ਨੂੰ, 45 ਸਾਲ ਕਿਸੇ ਨੂੰ, 50 ਸਾਲ ਹੋ ਗਿਆ ਗਏ ਨੂੰ ਹੈ ਨਾ, ਪਰ ਹੱਲੇ ਵੀ ਉਹਨਾਂ ਦੀ ਜ਼ਮੀਨਾਂ ਹੈਗੀਆਂ ਆ। ਪਰ ਹੌਲੀ ਹੌਲੀ ਹੁਣ ਉਹਨਾਂ ਦੀ ਮਜਬੂਰੀ ਬਣਦੀ ਜਾ ਰਹੀ ਹੈ, ਕਿਉਂਕਿ ਜਿਹੜੀ ਪਹਿਲੀ ਪੀੜ੍ਹੀ ਇੱਥੋਂ ਗਈ ਸੀ ਉਹ ਲਗਭਗ ਕਾਫੀ ਬੰਦੇ ਵਿੱਚੋਂ ਮਰ ਗਏ ਹੈ ਨਾ, ਹੁਣ ਉਹਨਾਂ ਦੀ ਦੂਜੀ ਪੀੜ੍ਹੀ ਆ ਗਈ, ਕਈਆਂ ਦੀ ਦੂਜੀ ਪੀੜ੍ਹੀ ਨੇ ਵੀ ਰੱਖੀ ਉਹ ਹਲੇ, ਤੇ ਜਦੋਂ ਤੀਜੀ ਆਉਣੀ ਹੈ ਫਿਰ ਤਾਂ ਬਿਲਕੁਲ ਹੀ ਉਹਨਾਂ ਕੋਲ ਚਾਰਾ ਨਹੀਂ ਹੋਣਾ ਨਾ, ਉਹਨਾਂ ਨੂੰ ਵੇਚਣੀ ਪੈਣੀ ਆ। ਪਰ ਹੁਣ ਨਾ ਕਾਫੀ ਵੈਸੇ ਮੋੜਾ ਪਿਆ ਹੈਗਾ। ਮੈਨੂੰ ਜਿੱਦਾਂ ਕਾਫੀ ਬਾਹਰੋਂ ਫੋਨ ਆਉਂਦੇ ਆ, ਮੈਨੂੰ ਪਹਿਲਾਂ ਨਹੀਂ ਸੀ ਪਤਾ ਵੀ ਬਾਹਰ ਵੀ ਆਪਣੀਆਂ ਇੰਨੀਆਂ ਵੀਡੀਓ ਦੇਖਦੇ ਆ। ਮੈਨੂੰ ਇੰਗਲੈਂਡ ਤੋਂ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਸਾਰੇ ਲਗਭਗ ਕੰਟਰੀਆਂ ਤੋਂ ਆਉਂਦੇ ਹੀ ਆ ਫੋਨ। ਤੇ ਇੱਕ ਬਾਈ ਦਾ ਮੈਨੂੰ ਇੰਗਲੈਂਡ ਤੋਂ ਫੋਨ ਆਇਆ, ਉਹ ਕਹਿੰਦਾ ਵੀ ਮੈਨੂੰ 20 ਕੁ ਸਾਲ ਹੋ ਗਏ ਇੰਗਲੈਂਡ ਗਏ ਨੂੰ, ਪਰ ਕਹਿੰਦਾ ਪਰ ਮੈਂ ਹੁਣ ਇਹ ਸੋਚ ਰਿਹਾ ਵੀ ਪੱਕੇ ਤੌਰ 'ਤੇ ਮੈਂ ਇੰਡੀਆ ਆ ਜਾਣਾ। ਤੇ ਮੈਂ ਕਿਹਾ ਵੀ ਬਾਈ ਕਹਿੰਦੇ ਸਾਰੇ ਆ ਵੀ ਆ ਜਾਣਾ ਹੈ ਨਾ, ਮੈਂ ਕਿਹਾ ਸਾਡੇ ਪਰਿਵਾਰ ਦੇ ਇੰਨੇ ਮੈਂਬਰ ਗਏ, ਉਹਨਾਂ ਵਿੱਚੋਂ ਅੱਧੇ ਰੌਲਾ ਪਾਉਂਦੇ ਹੁੰਦੇ ਅਸੀਂ ਆ ਜਾਣਾ ਬਸ, ਅਸੀਂ ਇੰਡੀਆ ਹੀ ਰਹਿਣਾ, ਪਰ ਹਾਲੇ ਤੱਕ ਕੋਈ ਆਇਆ ਹੈ ਨਹੀਂ ਵੈਸੇ। ਤੇ ਇਹ ਵੀ ਹੈ ਨਹੀਂ ਚਲੋ ਪਿੱਛੋਂ ਵੀ ਕੁਛ ਨਹੀਂ ਵੇਚਿਆ, ਪਰ ਹਲੇ ਆਏ ਵੀ ਹੈ ਨਹੀਂ ਮੁੜ ਕੇ। ਤੇ ਕਹਿੰਦਾ ਨਹੀਂ ਨਹੀਂ ਯਾਰ, ਕਹਿੰਦਾ ਮੇਰੇ ਚਾਰ ਫਰੈਂਡ ਆ ਗਏ ਆ ਜਿਹੜੇ ਪੱਕੇ ਤੌਰ 'ਤੇ, ਠੀਕ ਆ, ਜੇ ਉਹ ਬਾਈ ਵੀਡੀਓ ਦੇਖਦਾ ਤਾਂ ਜ਼ਰੂਰ ਕਮੈਂਟ ਕਰੇ। ਤਾਂ ਕਹਿੰਦਾ ਚਾਰ ਫਰੈਂਡ ਮੇਰੇ ਆ ਗਏ ਆ ਤੇ ਹੁਣ ਮੇਰੀ ਵਾਰੀ ਆ ਵੀ ਮੈਂ ਆਉਣਾ ਨਾ। ਮੈਂ ਕਿਹਾ ਤੂੰ ਤਾਂ ਆ ਜਾਊਂਗਾ ਨਾ, ਵੀ ਤੇਰੀ ਵਾਈਫ ਮੰਨ ਜਾਊ? ਕਹਿੰਦਾ ਉਹ ਮੇਰੇ ਤੋਂ ਵੀ ਕਾਹਲੀ ਆ। ਫਿਰ ਮੈਂ ਕਿਹਾ ਨਿਆਣੇ? ਕਹਿੰਦਾ ਉਹ ਹਲੇ ਪੜ੍ਹਦੇ ਆ, ਉਹ ਸਾਡੇ ਨਾਲ ਆਊਗੇ, ਉਸ ਤੋਂ ਬਾਅਦ ਉਹਨਾਂ ਦਾ ਡਿਸੀਜਨ ਹੋਊਗਾ, ਆਪਾਂ ਉਹਨਾਂ 'ਤੇ ਛੱਡ ਦੇਣਾ, ਆਪਾਂ ਉਹਨਾਂ ਨੂੰ ਕੋਈ ਫੋਰਸ ਨਹੀਂ ਕਰਨਾ ਵੀ ਤੁਸੀਂ ਵੀ ਰਹੋ, ਜੇ ਉਹ ਚਾਹੂਗੇ ਤਾਂ ਬੇਸ਼ੱਕ ਮੁੜ ਕੇ ਜਾ ਸਕਦੇ ਆ। ਕਿਉਂ ਹੁਣ ਇੱਦਾਂ ਹੈਗੀ ਆ, ਇੱਥੇ ਸਕੂਲ ਵਧੀਆ ਵਧੀਆ ਹੈਗੇ ਆ, ਪੜ੍ਹਨਾ ਹੀ ਆ, ਇੱਥੇ ਪੜ੍ਹਾ ਲਊਗੇ, ਕੋਈ ਗੱਲ ਨਹੀਂ ਐਡੀ। ਤੇ ਉਸ ਤੋਂ ਬਾਅਦ ਜੇ ਅਗਲੇ ਨੂੰ ਚੰਗਾ ਲੱਗੂ ਰਹਿ ਲਊਗਾ, ਨਹੀਂ ਚੰਗਾ ਲੱਗੂਗਾ ਚਲੇ ਜਾਊਗਾ। ਇੱਦਾਂ ਹੋਰ ਵੀ ਮੈਨੂੰ ਕਾਫੀ ਫੋਨ, ਇੱਕ ਅਮਰੀਕਾ ਤੋਂ ਫੋਨ ਆਇਆ, ਉਹ ਕਹਿੰਦਾ ਬਾਈ, ਕਹਿੰਦਾ ਵੀ ਅਸੀਂ ਪਹਿਲਾਂ ਸੋਚ ਰਹੇ ਸੀ ਵੀ ਆਪਣੀ ਜਿਹੜੀ ਪਿੰਡ ਜ਼ਮੀਨ ਆ ਜਾਂ ਘਰ ਆ ਉਹ ਵੇਚ ਦਈਏ ਹੁਣ, ਵੀ ਹੁਣ ਨਿਆਣੇ ਤਕੜੇ ਹੋ ਗਏ ਆ, ਵੀ ਉਹਨਾਂ ਲਈ ਕੁਛ ਇੱਧਰ ਪ੍ਰੋਪਰਟੀ ਖਰੀਦ ਲਈਏ ਹੈ ਨਾ, ਵੀ ਇੱਧਰ ਕੁਛ ਪ੍ਰੋਪਰਟੀ ਕੁਛ ਬਣਾ ਲਈਏ, ਘਰ ਲੈ ਲਈਏ ਜਾਂ ਹੋਰ ਕੁਛ ਇੱਦਾਂ ਕਰ ਲਈਏ। ਪਰ ਕਹਿੰਦਾ ਹੁਣ ਅਸੀਂ ਇਹ ਸੋਚਣ ਲੱਗ ਪਏ ਵੀ ਉਹ ਤਾਂ ਅਸੀਂ ਬਿਲਕੁਲ ਨਹੀਂ ਵੇਚਾਂਗੇ, ਸਗੋਂ ਹੁਣ ਅਸੀਂ ਇਹ ਸੋਚ ਰਹੇ ਹਾਂ ਵੀ ਜਿਹੜੇ ਪੈਸੇ ਅਸੀਂ ਅਮਰੀਕਾ 'ਚ ਇਨਵੈਸਟ ਕਰਨੇ ਸੀਗੇ ਉਹ ਅਸੀਂ ਉੱਥੇ ਨਹੀਂ ਕਰਾਂਗੇ, ਅਸੀਂ ਇੰਡੀਆ 'ਚ ਹੋਰ ਲੈਂਡ ਲੱਭ ਰਹੇ ਹਾਂ ਵੀ ਥੋੜ੍ਹੀ ਬਹੁਤੀ ਜ਼ਮੀਨ ਅਸੀਂ ਇੰਡੀਆ ਵਿੱਚ ਹੋਰ ਖਰੀਦੀਏ। ਜਾਣੀ ਇਹ ਨਾ ਮਾਹੌਲ ਜਿਹਾ ਦੇਖ ਕੇ ਕਾਫੀ ਲੋਕਾਂ ਦੇ ਮਨ 'ਚ ਇਹ ਗੱਲ ਹੋ ਗਈ ਆ ਵੀ ਇਹਨਾਂ ਦਾ ਕੋਈ ਪਤਾ ਨਹੀਂ ਹੈਗਾ ਵੀ ਇਹ ਕੀ ਕਰਨ।
ਜਿਹੜਾ ਬੰਦਾ ਕਿਸੇ ਦੇਸ਼ ਦੇ ਰਾਸ਼ਟਰਪਤੀ ਨੂੰ ਚੱਕ ਕੇ ਲਿਆ ਸਕਦਾ, ਉਸ ਬੰਦੇ ਤੇ ਹੁਣ ਆਹ ਗ੍ਰੀਨਲੈਂਡ, ਜਿਹਨੂੰ ਨਾਟੋ ਵਰਗੇ ਕੰਟਰੀ ਕਹਿੰਦੇ ਤੁਸੀਂ ਸਾਡਾ ਇੱਕ ਆ, ਇਹ ਬਹੁਤ ਆ, ਉਹ ਕਹਿੰਦਾ ਮੇਰਾ ਆ। ਉਹ ਕੈਨੇਡਾ ਨੂੰ ਕਹੀ ਜਾਂਦਾ ਮੇਰਾ ਆ। ਕੈਨੇਡਾ ਵਾਲੇ ਵਿਚਾਰੇ ਰੋਜ਼ ਰਾਤ ਨੂੰ ਫਰਦਾਂ ਦੇਖ ਕੇ ਸੌਂਦੇ ਆ ਵੀ ਕਿਤੇ ਇਹ ਨਾ ਹੋਵੇ ਰਾਤੋਂ ਰਾਤ ਇੰਤਕਾਲ ਅਮਰੀਕਾ ਦੇ ਨਾਂ ਚਾੜ੍ਹ ਦੇਵੇ ਕੈਨੇਡਾ ਦਾ, ਪਤਾ ਕੋਈ ਨਹੀਂ ਇਹਦਾ ਕਰੈਕ ਦਾ। ਆਪਣੇ ਬੰਦੇ ਤਾਂ ਗੋਰਿਆਂ ਦੀਆਂ ਇੱਦਾਂ ਸਿਫਤਾਂ ਕਰਦੇ ਹੁੰਦੇ ਆ ਨਾ ਕਿ ਗੋਰੇ ਲੜਾਈ ਨੂੰ ਪਸੰਦ ਨਹੀਂ ਕਰਦੇ, ਗੋਰੇ ਸ਼ਾਂਤ ਰਹਿਣਾ ਪਸੰਦ ਕਰਦੇ ਆ, ਗੋਰੇ ਝੂਠ ਨਹੀਂ ਬੋਲਦੇ। ਪਰ ਮੈਂ ਕਹਿੰਦਾ ਜਿੰਨੇ ਫਸਾਦ ਦੁਨੀਆ 'ਚ ਪਾਇਓ, ਪਾਇਓ ਗੋਰਿਆਂ ਨੇ ਆ। ਸੋਚ ਕੇ ਦੇਖ ਲਓ, ਆਹ ਪਹਿਲੀਆਂ ਦੋ ਵਰਲਡ ਵਾਰਾਂ ਹੋਈਆਂ, ਗੋਰਿਆਂ ਨੇ ਲੜੀਆਂ, ਆਪਣਿਆਂ ਨੇ ਤਾਂ ਨਹੀਂ ਲੜੀਆਂ। ਤੀਜੀ ਵੀ ਹੁਣ ਜਿੰਨੇ ਆ ਫਸਾਦ ਪਾਇਓ ਆ ਰਸ਼ੀਆ ਦਾ, ਯੂਕਰੇਨ ਦਾ ਜਾਂ ਅਮਰੀਕਾ, ਕਦੇ ਕਿਸੇ ਕੰਟਰੀ ਤੇ, ਮੇਰੇ ਖਿਆਲ ਸੱਤਾਂ ਅੱਠਾਂ ਕੰਟਰੀਆਂ ਤੇ ਜਦ ਦਾ ਟਰੰਪ ਆਇਆ, ਇਹ ਅਟੈਕ ਕਰ ਹਟਿਆ। ਤੇ ਆਪ ਸੋਚ ਲਓ ਵੀ ਗੋਰੇ ਹੀ ਇਹ ਕੰਮ ਕਰ ਰਹੇ ਆ, ਆਪਣੇ ਬੰਦਿਆਂ ਨੇ ਕਦੋਂ, ਇੰਡੀਆ ਨੇ ਕਿਸੇ ਤੇ ਕੀਤਾ ਅਟੈਕ? ਚਾਈਨਾ ਨੇ ਕੀਤਾ ਕਿਸੇ ਤੇ ਅਟੈਕ? ਧਮਕੀਆਂ ਚਾਈਨਾ ਸਾਰਿਆਂ ਨੂੰ ਦਿੰਦਾ, ਪਰ ਅਟੈਕ ਕਿਤੇ ਨਹੀਂ ਕਿਸੇ ਤੇ ਕਰਦਾ। ਆਹ ਜਿੰਨੇ ਸਿਆਪੇ ਪੂਰੀ ਦੁਨੀਆ 'ਚ ਪਾਏ ਹੋਏ, ਇਸ ਵੇਲੇ ਗੋਰਿਆਂ ਦੇ ਪਾਏ ਹੋਏ ਆ, ਉਹ ਸ਼ਾਂਤੀ ਪਸੰਦ ਕਿੱਥੋਂ ਹੋ ਗਏ? ਗੋਰੇ ਇਮਾਨਦਾਰ ਬਹੁਤ ਆ। ਸਗੋਂ ਗੋਰੇ ਤਾਂ ਮੇਰੇ ਹਿਸਾਬ ਨਾਲ ਇਹਨਾਂ 'ਚ ਤਾਂ ਸਭ ਤੋਂ ਵੱਧ ਜੈਲਸੀ ਆ ਵੀ ਉਹ ਕਿਸੇ ਦੇ ਕੋਲ ਕੋਈ ਚੀਜ਼ ਜਰੇ ਨਹੀਂ ਸਕਦੇ, ਵੀ ਜਿਹੜੀ ਸਾਰਿਆਂ ਨਾਲੋਂ ਸੋਹਣੀ ਚੀਜ਼ ਆ, ਉਹ ਸਾਡੇ ਕੋਲ ਹੋਣੀ ਚਾਹੀਦੀ ਆ। ਹੁਣ ਸਾਡਾ ਕੋਹੇਨੂਰ ਹੀਰਾ ਰੱਖ ਲਓ, ਹੈ ਨਾ, ਕਹਿੰਦੇ ਜੀ ਮਤਲਬ ਰਾਣੀ ਨੂੰ ਗਿਫਟ ਕੀਤਾ ਸੀ ਸਿੱਖਾਂ ਨੇ। ਕਿਹੜੇ ਵੇਲੇ ਸਿੱਖਾਂ ਨੇ ਗਿਫਟ ਕਰ ਦਿੱਤਾ ਸੀਗਾ? ਉਹ ਤਾਂ ਸਿਰਫ ਇੱਕ ਫੋਟੋ ਮਹਾਰਾਜਾ ਦਲੀਪ ਸਿੰਘ ਦੀ ਇੱਦਾਂ ਬਣਾ ਦਿੱਤੀ ਸੀਗੀ ਵੀ ਉਹ ਰਾਣੀ ਨੂੰ ਗਿਫਟ ਕਰ ਰਿਹਾ, ਜਦ ਕਿ ਉਹ ਲੈ ਕੇ ਤਾਂ ਇੱਥੋਂ ਚੋਰੀ ਗਏ ਆ। ਇਹੋ ਜਿਹੇ ਚੋਰ ਬੰਦਿਆਂ ਤੋਂ ਤੁਸੀਂ ਕੀ ਆਸ ਕਰ ਸਕਦੇ ਆ, ਜਿਹੜੇ ਕਿਸੇ ਦੇ ਕੋਲ ਕੋਈ ਚੰਗੀ ਚੀਜ਼ ਜਰੇ ਨਹੀਂ ਸਕਦੇ? ਹੁਣ ਅਮਰੀਕਾ ਦਾ ਕੀ ਆ, ਵੈਨਜ਼ੂਏਲਾ ਨਾਲ ਉਹਨਾਂ ਦਾ ਕੀ ਰੌਲਾ ਸੀਗਾ? ਵੀ ਇਹੀ ਆ ਵੀ ਉੱਥੇ ਦਾ ਤੇਲ ਸਾਨੂੰ ਚਾਹੀਦਾ। ਹੁਣ ਗ੍ਰੀਨਲੈਂਡ ਤੋਂ ਕੀ ਚਾਹੀਦਾ ਉਹਨਾਂ ਨੂੰ? ਅੱਗੇ ਵੀ ਤਾਂ ਗ੍ਰੀਨਲੈਂਡ ਇੰਨੇ ਸਾਲਾਂ ਦਾ ਇੱਥੇ ਹੀ ਆ, ਵੀ ਉੱਥੇ ਮਿਨਰਲ ਵੱਧ ਆ, ਵੀ ਉਹਨਾਂ ਤੇ ਸਾਡਾ ਕਬਜ਼ਾ, ਜਿਹੜੀ ਵੀ ਯਾਨੀ ਕਿ ਦੁਨੀਆ ਦੀ ਰੇਅਰ ਚੀਜ਼ ਆ, ਉਹ ਤੇ ਸਾਡਾ ਕਬਜ਼ਾ ਹੋਣਾ ਚਾਹੀਦਾ, ਦੂਜੇ ਕੋਲ ਨਹੀਂ ਜਾਣੇ ਚਾਹੀਦੇ। ਮੈਂ ਕਹਿੰਦਾ ਜਿੰਨੀ ਜੈਲਸੀ ਗੋਰਿਆਂ 'ਚ ਆ, ਮੈਨੂੰ ਮੈਂ ਤਾਂ ਆਪਣਿਆਂ 'ਚ ਹੋਣੀ ਹੀ ਨਹੀਂ ਇੰਨੀ। ਤੇ ਇਸ ਕਰਕੇ ਕਾਫੀ ਬੰਦੇ ਇਹ ਗੱਲ ਸੋਚਣ ਲੱਗ ਪਏ। ਇੱਦਾਂ ਮੈਨੂੰ ਇੱਕ ਬਾਈ ਦਾ ਕੈਨੇਡਾ ਤੋਂ ਫੋਨ ਆਇਆ, ਉਹ ਕਹਿੰਦਾ ਆਪਣੇ ਬੰਦੇ, ਕਹਿੰਦਾ ਟਰੰਪ ਦੇ ਆਉਣ ਦੇ ਨਾਲ, ਹੈ ਨਾ, ਚਲੋ ਕਹਿੰਦਾ ਬਹੁਤ ਨੁਕਸਾਨ ਹੋਇਆ, ਪੂਰੀ ਦੁਨੀਆ ਦਾ ਨੁਕਸਾਨ ਹੋਇਆ, ਹੈ ਨਾ, ਬਿਜ਼ਨਸ ਵੀ ਘੱਟ ਗਿਆ, ਕੰਮ ਸਾਰਾ ਕੁਛ ਘਟਿਆ ਆਪਣੇ। ਕਹਿੰਦਾ ਕਿੰਨੇ ਮੁੰਡੇ ਨੇ ਫੜ ਫੜ ਚਾੜ੍ਹ ਦਿੱਤੇ ਜਿਹੜੇ ਲੱਖਾਂ ਰੁਪਏ ਲਾ ਕੇ ਗਏ ਸੀ ਵਿਚਾਰੇ। ਕਹਿੰਦਾ ਇੱਕ ਤਾਂ ਹੁੰਦਾ ਵੀ ਬੰਦੇ ਨੇ ਚਲੋ ਪੈਸੇ ਪੂਰੇ ਕਰ ਲਏ ਉਹ ਆ, ਪਰ ਕਹਿੰਦਾ ਇੱਦਾਂ ਹੀ ਮੋੜ ਦਿੱਤੇ, ਹੈ ਨਾ। ਪਰ ਕਹਿੰਦਾ ਇੱਕ ਕੰਮ ਜ਼ਰੂਰ ਚੰਗਾ ਹੋ ਗਿਆ ਵੀ ਸਾਡੇ ਬੰਦਿਆਂ ਨੂੰ ਕੰਨ ਹੋ ਗਏ। ਜਿਹੜੇ ਬੰਦੇ ਧੜਾ ਧੜ ਲੱਗੇ ਹੋਏ ਸੀ ਵੀ ਸਾਰਾ ਪੰਜਾਬ ਹੀ ਸੇਲ ਤੇ ਲਾਇਆ ਸੀ ਨਾ, ਉਹਨਾਂ ਵਿੱਚੋਂ ਕਹਿੰਦਾ ਘੱਟੋ ਘੱਟ ਨਹੀਂ ਤਾਂ 30% ਬੰਦੇ ਤਾਂ ਇਹ ਗੱਲ ਹੁਣ ਸੋਚਣ ਲੱਗ ਪਿਆ ਵੀ ਨਹੀਂ, ਹੱਲੇ ਨਹੀਂ ਵੇਚਾਂਗੇ। ਜਿਹੜੀ ਕਹਿੰਦਾ ਹੁਣ ਵੇਚਣੀ ਹੈ ਯਾਰ, ਉਹੀ 10 ਸਾਲ ਅੱਟ ਕੇ ਵੇਚ ਲਾਂਗੇ। ਸਿੱਧੀ ਗੱਲ ਆ। ਕਹਿੰਦਾ ਹੁਣ ਵੀ ਤਾਂ ਵੇਚਣੀ ਆ, ਹੁਣ ਅਸੀਂ ਇਹ ਕੰਮ ਹੋਲਡ ਤੇ ਪਾ ਦਿੱਤਾ ਜ਼ਿਆਦੇ ਵੀ ਕੋਈ ਨਹੀਂ, 10 ਸਾਲ ਅੱਟ ਕੇ ਪਹਿਲਾਂ ਮਾਹੌਲ ਦੇਖ ਲਓ ਕਿਹੋ ਜਿਹਾ ਹੋ ਰਿਹਾ ਆ। ਕਹਿੰਦਾ ਆਪਣੇ ਬੰਦੇ ਇਤਿਹਾਸ ਤੋਂ ਸਬਕ ਨਹੀਂ ਲੈਂਦੇ। ਕਹਿੰਦਾ ਹੁਣ ਮੰਨ ਲਓ ਜਦੋਂ 84 ਵਿੱਚ ਆਹ ਕੰਮ ਹੋਇਆ ਸੀ, ਹੈ ਨਾ, ਜਿਹੜੇ ਬੰਦੇ ਦਿੱਲੀ ਦੇ ਵਿੱਚ ਕਰੋੜਾਂ ਦੇ ਮਾਲਕ ਸੀ, ਜੇ ਕਹਿੰਦਾ ਅੱਜ ਦੇ ਹਿਸਾਬ ਨਾਲ ਦੇਖੀਏ ਅਰਬਾਂ ਖਰਬਾਂ ਦੀਆਂ ਉਹਨਾਂ ਦੇ ਕਾਰੋਬਾਰ ਸੀ ਉੱਥੇ, ਪ੍ਰਾਪਰਟੀਆਂ ਸੀਗੀਆਂ।
ਪਰ ਸਿਰਫ ਕਹਿੰਦਾ 2 ਕੁ 3 ਦਿਨਾਂ ਦੇ ਵਿੱਚ ਹੀ ਕਹਿੰਦਾ ਉਹ ਕੰਗਾਲ ਹੋ ਗਿਆ ਸੀ। ਕਹਿੰਦਾ ਹੁਣ ਗੱਲ ਕੀ ਸੀ ਉਹਨਾਂ ਦੀ, ਉੱਥੋਂ ਦਿੱਲੀ ਤੋਂ ਬਾਹਰ ਕੋਈ ਪ੍ਰਾਪਰਟੀ ਹੈ ਨਹੀਂ ਸੀ, ਉਹਨੇ ਜਾਣਾ ਕਿੱਥੇ ਨੂੰ ਸੀ। ਕਹਿੰਦਾ ਉਸ ਤੋਂ ਬਾਅਦ ਉੱਜੜ ਕੇ ਪੰਜਾਬ ਆਏ, ਪੰਜਾਬ 'ਚ ਕੁਛ ਆਪਣੀ ਪ੍ਰਾਪਰਟੀ ਹੁੰਦੀ ਤਾਂ ਹੀ ਬੰਦਾ ਉੱਥੇ ਸਰਵਾਈਵ ਕਰਦਾ। ਜਦੋਂ ਉਹਨਾਂ ਦਾ ਸਾਰਾ ਕੁਝ ਸੀਗਾ ਹੀ ਉੱਥੇ, ਉਹ ਕਹਿੰਦਾ ਖਤਮ ਹੋ ਗਿਆ। ਮੁੜ ਕੇ ਕਹਿੰਦਾ ਹੁਣ ਤੱਕ ਧੱਕੇ ਖਾਂਦੇ ਫਿਰਦੇ ਆ। ਮਤਲਬ ਕਹਿੰਦਾ ਆਪਣੇ ਬੰਦੇ ਇਤਿਹਾਸ ਤੋਂ ਕੁਛ ਨਹੀਂ ਸਿੱਖਦੇ, ਇੱਕ ਪਾਸੇ ਨੂੰ ਹੂੜ ਮੱਤ ਨਹੀਂ ਜਿਹੜੀ ਕਰਦੇ, ਉਸ ਪਾਸੇ ਨੂੰ ਚੱਲ ਪੈਂਦੇ ਆ। ਜਿੱਥੇ ਤੁਹਾਡੀ ਕਹਿੰਦਾ ਬਹੁ ਗਿਣਤੀ ਹੁੰਦੀ ਹੈ ਨਾ, ਉੱਥੇ ਤੁਹਾਡਾ ਧੱਕਾ ਚੱਲ ਜਾਂਦਾ ਹੁੰਦਾ। ਜਿੱਥੇ ਕਹਿੰਦਾ ਤੁਸੀਂ ਘੱਟ ਗਿਣਤੀ 'ਚ ਹੁੰਦੇ, ਉੱਥੇ ਤੁਹਾਡੇ ਨਾਲ ਹਮੇਸ਼ਾ ਧੱਕਾ ਹੁੰਦਾ ਹੁੰਦਾ। ਮੈਂ ਕਿਹਾ ਗੱਲ ਤਾਂ ਬਾਈ ਤੇਰੀ ਸੱਚੀ ਹੈ ਨਾ, ਪਰ ਆਪਣੇ ਬੰਦੇ ਇਹ ਗੱਲਾਂ ਸੋਚਦੇ ਨਹੀਂ। ਆਪਣੇ ਬੰਦੇ ਤਾਂ ਆਈਲੈਟ ਤੋਂ ਬਾਅਦ ਜਦ ਕੋਈ ਸ਼ੁਰੂ ਹੋਈ ਆਈਲੈਟ ਵਾਲਾ ਪ੍ਰੋਗਰਾਮ, ਉਸ ਤੋਂ ਬਾਅਦ ਤਾਂ ਆਪਣੇ ਬੰਦਿਆਂ ਨੇ ਪੰਜਾਬ ਨੂੰ ਭੰਡਣ 'ਚ ਕਸਰ ਹੀ ਨਹੀਂ ਛੱਡੀ, ਹੈ ਨਾ। ਵੀ ਪੰਜਾਬ ਦੇ ਵਿੱਚ ਤਾਂ ਡਰੱਗ ਆ, ਪੰਜਾਬ 'ਚ ਤਾਂ ਗੈਂਗਸਟਰ ਆ, ਪੰਜਾਬ ਦੇ ਵਿੱਚ ਤਾਂ ਕਰਪਸ਼ਨ ਆ, ਅਸੀਂ ਤਾਂ ਇੱਥੇ ਰਹਿਣਾ ਹੀ ਨਹੀਂ ਚਾਹੁੰਦੇ, ਹੈ ਨਾ। ਹੁਣ ਉੱਥੇ ਕੀ ਗੱਲ, ਉੱਥੇ ਕਰਪਸ਼ਨ ਹੈ ਨਹੀਂ, ਉੱਥੇ ਡਰੱਗ ਹੈ ਨਹੀਂ, ਉੱਥੇ ਗੈਂਗਸਟਰ ਹੈ ਨਹੀਂ। ਮੇਰਾ ਖਿਆਲ ਇੱਥੇ ਨਾਲੋਂ ਵੱਡੀਆਂ ਵੱਡੀਆਂ ਗੈਂਗਾਂ ਉੱਥੇ ਆ। ਪਰ ਰੌਲਾ ਕੀ ਸੀ, ਜਦੋਂ ਆਪਣੇ ਬੰਦਿਆਂ ਨੇ ਕਿਸੇ ਚੀਜ਼ ਨੂੰ ਛੱਡਣਾ ਹੁੰਦਾ, ਫਿਰ ਬੰਦਾ ਉਹਦੀਆਂ ਕਮੀਆਂ ਲੱਭਦਾ ਹੁੰਦਾ, ਉਹਦੀਆਂ ਖੂਬੀਆਂ ਨਹੀਂ ਦਿਖਦੀਆਂ ਹੁੰਦੀਆਂ। ਪਰ ਆਪਣੇ ਬੰਦੇ ਇਹ ਨਹੀਂ ਸੋਚਦੇ ਵੀ ਇੱਥੇ ਇਸ ਵੇਲੇ ਭਾਵੇਂ ਖੇਤੀ ਕਰਦੇ ਆ, ਇੱਕ ਬੰਦਾ ਕੰਮ ਕਰੇ ਸਾਰਾ ਟੱਬਰ ਬਹਿ ਕੇ ਖਾ ਸਕਦਾ। ਉੱਥੇ ਸਾਰਾ ਟੱਬਰ ਕੰਮ ਕਰੂਗਾ ਤਾਂ ਇੱਕ ਘਰ ਚਲਾ ਸਕਦਾ। ਆਪਣੇ ਸੋਚ ਉੱਦਾਂ ਦੀ ਬਣਾ ਲੈਂਦੇ ਆ ਵੀ ਨਾ ਜੀ ਇੱਥੇ ਤਾਂ ਹੈ ਹੀ ਕੁਛ ਨਹੀਂ ਹੈਗਾ। ਜਿਹੜੇ ਬੰਦੇ ਸੋਚਦੇ ਆ ਨਾ, ਨਾ ਜੀ ਅਸੀਂ ਤਾਂ ਸਿਟੀਜ਼ਨ ਆ, ਅਸੀਂ ਇਹ ਆ ਵੋ ਆ, ਵੀ ਸਾਨੂੰ ਨਹੀਂ ਕੋਈ ਇੱਥੋਂ ਕੱਢ ਸਕਦਾ, ਇਸ ਭੁਲੇਖੇ 'ਚ ਕਦੇ ਵੀ ਨਾ ਰਿਹੋ। ਇਤਿਹਾਸ ਦੇ ਵਿੱਚ ਜਾਂ ਤਾਂ ਇਹ ਕੰਮ ਕਦੇ ਹੋਇਆ ਨਾ ਹੋਵੇ, ਫਿਰ ਤੁਸੀਂ ਕਹਿ ਸਕਦੇ ਆ ਵੀ ਦੁਨੀਆ 'ਚ ਇਹ ਕੰਮ ਕਦੇ ਅੱਗੇ ਹੋਇਆ ਨਹੀਂ। ਅੱਗੇ ਪਹਿਲਾਂ ਇਹ ਕਿੰਨੇ ਕੰਟਰੀਆਂ 'ਚ ਇਹ ਕੰਮ ਹੋ ਚੁੱਕਿਆ। ਜਿਹੜੇ ਬੰਦੇ ਉੱਥੇ ਦੇ ਯਾਨੀ ਕਿ ਕਹਿ ਲਓ ਜੰਮਪਲ ਸੀਗੇ, ਉੱਥੇ ਉਹਨਾਂ ਦੇ ਕਾਰੋਬਾਰ ਸੀਗੇ, ਉਹਨਾਂ ਬੰਦਿਆਂ ਨੂੰ ਵੀ ਨਿਕਲਣਾ ਪੈ ਗਿਆ ਸੀ ਉਹਨਾਂ ਕੰਟਰੀਆਂ 'ਚੋਂ ਜਦੋਂ, ਕਿਉਂਕਿ ਜਿਹੜਾ ਹੈ ਨਾ ਲੋਕ ਮੰਨ ਲਓ ਕੋਈ ਵੀ ਸਿਸਟਮ ਚੱਲਦਾ, ਜਿੱਦਾਂ ਹੁਣ ਇਸ ਵੇਲੇ ਲੋਕਤੰਤਰ ਵਾਲਾ ਚੱਲਣ ਲੱਗਾ ਆ, ਇਹ ਤੋਂ ਪਹਿਲਾਂ ਸੀਗਾ ਰਾਜਿਆਂ ਵਾਲਾ, ਰਾਜਿਆਂ ਵਾਲਾ ਸਿਸਟਮ ਜਿਹਾ ਹੁੰਦਾ ਸੀ, ਰਾਜੇ ਹੁੰਦੇ ਸੀਗੇ ਨਾ। ਉਸ ਤੋਂ ਬਾਅਦ ਉਹ ਫਿਰ ਆ ਗਿਆ ਲੋਕਤੰਤਰ ਜੀ। ਹੁਣ ਇਹ ਵੀ ਕਿਉਂਕਿ 100 ਕੁ ਸਾਲ ਬਾਅਦ, 100 ਸਾਲ ਤਾਂ ਬਹੁਤ ਜ਼ਿਆਦਾ ਹੋ ਜਾਂਦਾ, ਵੈਸੇ ਤਾਂ 50 ਕੁ ਸਾਲ ਬਾਅਦ ਪੂਰੀ ਦੁਨੀਆ ਦਾ ਸਿਸਟਮ ਜਿਹਾ ਚੇਂਜ ਹੋ ਜਾਂਦਾ। ਹੁਣ ਆਹ ਜਿਹੜਾ ਲੋਕਤੰਤਰ ਵਾਲਾ ਕੰਮ ਹੌਲੀ ਹੌਲੀ ਖਤਮ ਹੋ ਰਿਹਾ। ਲਗਭਗ ਮੇਰਾ ਖਿਆਲ ਹੈ ਵੀ ਤਿੰਨ ਹਿੱਸੇ ਦੁਨੀਆ ਵਿੱਚੋਂ ਤਾਂ ਲੋਕਤੰਤਰ ਖਤਮ ਹੋ ਚੁੱਕਾ, ਸਿਰਫ ਚੌਥੇ ਕੁ ਹਿੱਸੇ 'ਚ ਰਹਿ ਰਿਹਾ ਇਸ ਵੇਲੇ। ਤਾਂ ਆਪ ਸੋਚ ਲਓ, ਜਿੱਥੇ ਤਿੰਨ ਹਿੱਸੇ ਦੁਨੀਆ 'ਚੋਂ ਲੋਕਤੰਤਰ ਖਤਮ ਹੋ ਗਿਆ, ਚੌਥੇ ਹਿੱਸੇ 'ਚੋਂ ਖਤਮ ਹੋਣ ਨੂੰ ਕਿੰਨਾ ਕੁ ਟਾਈਮ ਲੱਗਣਾ। ਤੇ ਜਦੋਂ ਕਿਤੇ ਤਾਨਾਸ਼ਾਹੀ ਆ ਜਾਂਦੀ ਆ, ਉੱਥੇ ਫਿਰ ਕੋਈ ਕਾਨੂੰਨ ਕੋਈ ਮਾਇਨੇ ਨਹੀਂ ਰਖਾਉਂਦਾ ਹੁੰਦਾ। ਉੱਥੇ ਫਿਰ ਵੋਟਾਂ ਵਾਲਾ ਸਿਸਟਮ ਨਹੀਂ ਨਾ ਰਹਿੰਦਾ, ਉੱਥੇ ਫਿਰ ਸਾਰੇ ਕਾਨੂੰਨ ਆ ਕੇ ਫੇਲ ਹੋ ਜਾਂਦੇ ਹੁੰਦੇ ਆ। ਹੁਣ ਟਰੰਪ ਇੱਕ ਤਰ੍ਹਾਂ ਨਾਲ ਸੋਚਿਆ ਜਾਵੇ ਬਣਿਆ ਤਾਂ ਵੋਟਾਂ ਨਾਲ ਆ, ਪਰ ਕੰਮ ਕਰ ਰਿਹਾ ਇਸ ਵੇਲੇ ਤਾਨਾਸ਼ਾਹ ਵਾਂਗੂ, ਯਾਨੀ ਕਿ ਲੋਕਤੰਤਰ ਲਗਭਗ ਖਤਮ ਵਾਂਗੂ ਹੀ ਸਮਝ ਸਕਦੇ ਆ ਤੁਸੀਂ। ਹੁਣ ਪਹਿਲਾਂ ਅਰਬ ਕੰਟਰੀ ਤਾਂ ਪਹਿਲੇ ਸਾਰਿਆਂ ਦੇ ਰਾਜਿਆਂ ਵਾਲਾ ਰਾਜ ਆ, ਹੈ ਨਾ। ਆਹ ਰਸ਼ੀਆ ਲੈ ਲਓ, ਚਾਈਨਾ ਲੈ ਲਓ, ਇੱਥੇ ਵੀ ਉਹੀ ਤਾਨਾਸ਼ਾਹ ਵਾਲਾ ਕੰਮ ਹੋ ਗਿਆ ਆ, ਕਿਉਂਕਿ ਪੁਤਿਨ ਵੀ ਪੱਕਾ ਹੀ ਆ, ਉਹਨੂੰ ਕੋਈ ਹਿਲਾ ਹੀ ਨਹੀਂ ਸਕਦਾ ਜਦ ਤੱਕ ਜੀਂਦਾ ਆ। ਇੱਧਰੋਂ ਆ ਸ਼ੀ ਜਿਨਪਿੰਗ ਆ ਚਾਈਨਾ ਵਾਲਾ, ਇਹ ਵੀ ਪੱਕਾ ਹੀ ਆ। ਇੱਧਰੋਂ ਸਾਡੇ ਮੋਦੀ ਸਾਹਿਬ ਵੀ ਪੱਕੇ ਹੋਏ ਹੋ ਆ।
ਮੈਨੂੰ ਤਾਂ ਲੱਗਦਾ ਨਹੀਂ ਜਿੰਨਾ ਚਿਰ ਮੋਦੀ ਸਾਹਿਬ ਆ ਉਨਾ ਚਿਰ ਹੋਰ ਕੋਈ ਬੰਦਾ ਆਊਗਾ ਨਾ, ਜੇ ਹਿਸਾਬ ਨਾਲ ਹਾਲਾਤ ਦਿਸ ਰਹੇ ਆ। ਤਾਂ ਆਪ ਸੋਚ ਲਓ ਵੀ ਤਿੰਨ ਹਿੱਸੇ ਤਾਂ ਦੁਨੀਆ ਦੇ ਪਹਿਲਾਂ ਹੀ ਤਾਨਾਸ਼ਾਹਾਂ ਦੇ ਅੜਿੱਕੇ ਆ ਗਿਆ ਉਹ, ਤੇ ਇੱਕ ਹਿੱਸਾ ਰਹਿ ਗਿਆ, ਉਹਨੂੰ ਹੋਣ ਨੂੰ ਕਿੰਨਾ ਕੁ ਟਾਈਮ ਲੱਗਣਾ। ਨਾਲੇ ਕਿਤੇ ਵੀ ਕੋਈ ਇੱਦਾਂ ਦਾ ਕੰਮ ਹੋਣ ਲਈ ਕੋਈ ਬਾਹਲੇ ਬੰਦਿਆਂ ਦੀ ਲੋੜ ਨਹੀਂ ਹੁੰਦੀ, ਇੱਕ ਅੱਧਾ ਕ੍ਰਿਕ ਹੀ ਬਹੁਤ ਹੁੰਦਾ ਇਹੋ ਜਿਹੇ ਕੰਮ ਕਰਨ ਲਈ। ਜਦੋਂ ਹਿਟਲਰ ਆਇਆ ਸੀ, ਉਹਨੇ ਪੂਰੇ ਯੂਰਪ ਦੀ ਇਹੀ ਤਹੀ ਚਾੜ੍ਹ ਕੇ ਰੱਖ ਦਿੱਤਾ ਸੀ। ਇੱਕੋ ਬੰਦਾ ਸੀਗਾ, ਕਹਿਣ ਨੂੰ ਤਾਂ ਇੱਕੋ ਬੰਦਾ ਸੀ, ਪਰ ਉਹਨੇ ਸਾਰੇ ਯੂਰਪ ਦਾ ਮਲੀਆਮੇਟ ਕਰਕੇ ਰੱਖ ਦਿੱਤਾ ਸੀਗਾ, ਹੈ ਨਾ। ਹੁਣ ਜਿਹੜਾ ਅਮਰੀਕਾ ਅੱਜ ਤੱਕ ਕਹਿੰਦਾ ਰਿਹਾ ਜੀ, ਕੈਨੇਡਾ ਵੀ ਇਹੀ ਸਮਝਦਾ ਰਿਹਾ ਅਮਰੀਕਾ ਮੇਰੀ ਰਾਖੀ ਕਰੂਗਾ, ਹੈ ਨਾ। ਜਾਪਾਨ ਤੱਕ ਨੇ ਆਪਣੀ ਆਰਮੀ ਨਹੀਂ ਬਣਾਈ ਸੈਕੰਡ ਵਰਲਡ ਵਾਰ ਤੋਂ ਬਾਅਦ, ਇਸੇ ਕਰਕੇ ਵੀ ਅਮਰੀਕਾ ਮੇਰੀ ਰਾਖੀ ਕਰੂਗਾ। ਹੁਣ ਅਮਰੀਕਾ ਨੇ ਸਿੱਧਾ ਜਾਪਾਨ ਨੂੰ ਕਿਹਾ ਵੀ ਸਾਨੂੰ ਕੀ ਲੋੜ ਹੈ ਤੁਹਾਡੀ ਰਾਖੀ ਕਰਨ ਦੀ, ਅਸੀਂ ਠੇਕਾ ਥੋੜ੍ਹਾ ਲਿਆ ਤੁਹਾਡੀ ਰਾਖੀ ਕਰਨ ਦਾ। ਕੈਨੇਡਾ ਦਾ ਵੀ ਇਹੀ ਹਾਲ ਕੀਤਾ ਪਿਆ ਉਹਨੇ। ਇੱਕ ਸਾਲ ਦੇ ਵਿੱਚ ਤੁਸੀਂ ਦੇਖ ਲਓ ਮਾਹੌਲ ਕਿੱਥੋਂ ਕਿੱਥੇ ਚੱਲ ਗਿਆ ਤੇ 2-4 ਸਾਲਾਂ ਦੇ ਵਿੱਚ ਕੀ ਕੁਛ ਹੋ ਸਕਦਾ। ਇਸ ਕਰਕੇ ਜਿਹੜੇ ਬੰਦੇ ਤਾਂ ਸੋਚਦੇ ਆ, ਉਹ ਬੰਦੇ ਤਾਂ ਕਾਫੀ ਹੋਲਡ 'ਤੇ ਹੋ ਗਏ। ਜਿਹੜੇ ਪਹਿਲਾਂ ਪੂਰੀ ਮਤਲਬ ਸੋਚਦੇ ਸੀ ਨਾ ਵੀ ਅਸੀਂ ਹੁਣ ਜ਼ਮੀਨ ਵੇਚ ਦੇਣੀ ਆ, ਵੀ ਜਦੋਂ ਜਾਣਾ ਹੀ ਨਹੀਂ ਉੱਥੇ ਤਾਂ ਕੀ ਕਰਨਾ, ਹੈ ਨਾ। ਪਰ ਹੁਣ ਉਹ ਬੰਦੇ ਹੋਲਡ 'ਤੇ ਹੋ ਗਏ ਵੀ ਜਿਹੜੀ ਹੁਣ ਵੇਚਣੀ ਆ, ਉਹੀ 10 ਸਾਲ ਅਟਕ ਕੇ ਵੇਚ ਲਾਂਗੇ, ਪਹਿਲਾਂ ਦੇਖ ਲਓ ਵੀ ਦੁਨੀਆ ਦਾ ਮਾਹੌਲ ਹੋ ਕੀ ਰਿਹਾ, ਕਿਉਂਕਿ ਦੁਨੀਆ ਦਾ ਮਾਹੌਲ ਬਹੁਤ ਛੇਤੀ ਇੱਕ ਤਰ੍ਹਾਂ ਨਾਲ ਬਦਲ ਰਿਹਾ। ਜਦੋਂ ਸੈਕਿੰਡ ਵਰਲਡ ਵਾਰ ਹੋਈ ਸੀਗੀ, ਉਹ ਤੋਂ ਪਹਿਲਾਂ ਵੀ ਇਹੋ ਜਿਹੇ ਹਾਲਾਤ ਬਣੇ ਸੀਗੇ, ਗੁੱਟ ਬਣਨ ਲੱਗ ਪਏ ਸੀ ਨਾ ਦੇਸ਼ਾਂ ਦੇ, ਉਹੀ ਸਿਸਟਮ ਹੁਣ ਹੋ ਰਿਹਾ। ਨਾਲੇ ਆਪਣੀ ਤਾਂ ਧਰਤੀ ਇਹੋ ਜਿਹੀ ਆ, ਆਪਣਾ ਪੰਜਾਬ ਲਾ ਲਓ ਜਾਂ ਜਿਹੜਾ ਪਾਕਿਸਤਾਨ ਵਾਲਾ ਪੰਜਾਬ, ਜਿਹਨੂੰ ਆਪਣੇ ਪਹਿਲਾਂ ਬਾਰ ਕਹਿੰਦੇ ਹੁੰਦੇ ਸੀਗੇ, ਆਪਣੇ ਬੰਦੇ ਬਾਰ ਚੋਂ ਆ ਕੇ ਨਹੀਂ ਰੌਲਿਆਂ ਵੇਲੇ ਆ ਕੇ ਇੱਧਰ ਵਸੇ ਸੀ, ਉਹ ਬਾਰ ਦਾ ਏਰੀਆ ਇਹੋ ਜਿਹਾ ਸੀਗਾ, ਕਹਿੰਦੇ ਬਹੁਤ ਉਪਜਾਊ ਏਰੀਆ ਸੀਗਾ। ਤੇ ਇਹ ਇਹੋ ਜਿਹੀ ਧਰਤੀ ਦਾ ਮਤਲਬ ਦੁਨੀਆ ਦੇ ਵਿੱਚ ਗਿਣਵੀਆਂ ਚੁਣਵੀਆਂ ਥਾਵਾਂ 'ਤੇ ਹੀ ਆ ਵੀ ਜਿੱਥੇ ਦਾ ਮੌਸਮ ਵੀ ਪੂਰਾ ਐਨ ਵਧੀਆ ਆ ਤੇ ਜ਼ਮੀਨ ਵੀ ਉਪਜਾਊ ਆ। ਨਹੀਂ ਤਾਂ ਕਿਤੇ ਜ਼ਮੀਨ ਉਪਜਾਊ ਆ ਪਰ ਉੱਥੇ ਦਾ ਮੌਸਮ ਨਹੀਂ ਉਹਦਾ ਸਾਥ ਦਿੰਦਾ। ਕਈਆਂ ਥਾਈਂ ਮੌਸਮ ਵਧੀਆ ਪਰ ਉੱਥੇ ਦੀ ਜ਼ਮੀਨ ਨਹੀਂ ਇੰਨੀ ਉਪਜਾਊ ਹੈਗੀ। ਆਪਣੇ ਤਾਂ ਸਾਰਾ ਮਾਹੌਲ ਸੈੱਟ ਆ। ਤੇ ਇਸ ਵੇਲੇ ਜਦ ਦੀ ਕਰੋਨਾ ਆਈ ਆ, ਕਰੋਨਾ ਤੋਂ ਬਾਅਦ ਤਾਂ ਸਾਰੇ ਦੁਨੀਆ ਨੂੰ ਇਹ ਗੱਲ ਪਤਾ ਲੱਗ ਗਿਆ ਵੀ ਫੂਡ ਦੀ ਕਿੰਨੀ ਅਹਿਮੀਅਤ ਹੈ। ਪੂਰੀ ਦੁਨੀਆ 'ਚ ਸਾਰਾ ਕੁਝ ਬੰਦ ਹੋ ਸਕਦਾ, ਖੇਤੀ ਨਹੀਂ ਬੰਦ ਹੋ ਸਕਦੀ। ਫੈਕਟਰੀਆਂ ਬੰਦ ਹੋ ਗਈਆਂ ਸੀ, ਹੈ ਨਾ, ਸਾਰੇ ਕਾਰੋਬਾਰ ਖੜ੍ਹ ਗਏ ਸੀਗੇ। ਇੱਕ ਖੇਤੀ ਸੀ ਜਿਹੜੀ ਚੱਲ ਰਹੀ ਸੀਗੀ ਤੇ ਇਹਦੇ ਬਿਨਾਂ ਆਪਾਂ ਸਰਵਾਈਵ ਵੀ ਨਹੀਂ ਕਰ ਸਕਦੇ, ਸਾਰਿਆਂ ਨੂੰ ਪਤਾ ਹੀ ਹੈ ਇਸ ਗੱਲ ਦਾ। ਚਲੋ ਠੀਕ ਹੈ, ਕਿਸੇ ਕੰਟਰੀ 'ਚ ਗਏ ਆ, ਕਿਉਂਕਿ ਪਹਿਲਾਂ ਜਦੋਂ ਕੋਈ ਲੋਕ ਜਾਣ ਲੱਗੇ ਹੈ ਨਾ ਬਾਹਰੋਂ ਬਾਹਰ ਨੂੰ, ਕਾਫੀ ਸਾਲ ਤੱਕ ਇਹੀ ਕੰਮ ਹੁੰਦਾ ਰਿਹਾ ਵੀ ਜਾਂਦੇ ਸੀਗੇ ਬਾਹਰ, ਕੱਚੇ ਹੀ ਸੀਗੇ, ਬਸ ਉੱਥੇ ਕੰਮ ਕਰਦੇ ਸੀਗੇ, ਵਾਪਸ ਆ ਜਾਂਦੇ ਸੀਗੇ। ਪੱਕੇ ਤੌਰ 'ਤੇ ਰਹਿਣ ਬਾਰੇ ਘੱਟ ਸੋਚਦੇ ਹੁੰਦੇ ਸੀ ਆਪਣੇ ਬੰਦੇ। ਜ਼ਿਆਦਾਤਰ ਪੈਸੇ ਕਮਾ ਕੇ ਇੱਧਰ ਨੂੰ ਜ਼ਿਆਦਾ ਭੇਜਦੇ ਹੁੰਦੇ ਸੀ ਇੰਡੀਆ ਨੂੰ, ਵੀ ਸਾਡੇ ਦੁਆਬੇ ਏਰੀਏ ਦੀ ਉਹਦੇ ਕਰਕੇ ਜੂਨ ਸੁਧਰੀ ਆ। ਹੁਣ ਵੀ ਤੁਸੀਂ ਜੇ ਪਿੰਡਾਂ 'ਚ ਲਾ ਲਓਗੇ, ਸਾਡੇ ਪਿੰਡਾਂ ਦੇ ਵਿੱਚ ਮਤਲਬ ਜਿੰਨੀ ਵੀ ਡਿਵੈਲਪਮੈਂਟ ਹੋਈ ਉਹ ਆ, ਮੈਨੂੰ ਉਮੀਦ ਨਹੀਂ, ਮੈਂ ਆਪਣੇ ਪਿੰਡ ਦਾ ਹੀ ਦੱਸ ਦੇਵਾਂ, ਸਾਡੇ ਪਿੰਡ ਦੇ ਵਿੱਚ ਕੋਈ ਸਰਕਾਰੀ ਗ੍ਰਾਂਟ ਐਡੀ ਵੱਡੇ ਪੱਧਰ 'ਤੇ ਕਦੇ ਨਹੀਂ ਆਈ, ਮੈਂ ਨਹੀਂ ਦੇਖੀ ਅੱਜ ਤੱਕ ਵੀ ਸਾਡੇ ਪਿੰਡ ਨੂੰ ਕਦੇ 30 ਲੱਖ ਜਾਂ 35 ਲੱਖ ਰੁਪਈਆ ਵੀ ਕਦੇ ਇਕੱਠਾ ਆਇਆ ਹੋਵੇ। ਇਹ ਜਿੰਨਾ ਸਾਡੇ ਪਿੰਡ ਦੇ ਵਿੱਚ ਮੰਨ ਲਾ ਗਲੀਆਂ ਜੋ ਵੀ ਸਾਰਾ ਕੁਛ ਬਣਿਆ ਹੈ, ਜਿੰਮ ਬਣਿਆ ਹੈ, ਹੈ ਨਾ, ਹੋਰ ਚੀਜ਼ਾਂ ਬਣੀਆਂ ਆ, ਉਹ ਤਕਰੀਬਨ ਲਗਭਗ ਸਾਰਾ NRI ਪੈਸੇ ਨਾਲ ਬਣਿਆ ਹੋਊ। ਇਕੱਲੇ ਸਾਡੇ ਪਿੰਡ 'ਚ ਨਹੀਂ, ਹੋਰ ਪਿੰਡਾਂ 'ਚ ਵੀ।
ਸਾਰਿਆਂ ਦਾ ਬਾਹਰਲੇ ਪੈਸੇ ਨਾਲ ਹੀ ਜ਼ਿਆਦਾਤਰ ਇੱਥੇ ਸਾਡੇ ਦੁਆਬੇ ਦਾ ਸੁਧਾਰ ਹੋਇਆ। ਜੇ ਕਹੀਏ ਸਰਕਾਰਾਂ ਸਰਕੂਰਾਂ ਨੇ ਸਾਨੂੰ ਕੁਛ ਨਹੀਂ ਦਿੱਤਾ ਅੱਜ ਤੱਕ, ਕਿਸੇ ਵੀ ਸਰਕਾਰ ਨੇ, ਆਪਾਂ ਇੱਕ ਨੂੰ ਨਹੀਂ ਕਹਿੰਦੇ। ਤੇ ਹੁਣ ਜਿਹੜਾ ਇਸ ਵੇਲੇ ਹੜ੍ਹਾਂ ਦੇ ਵਿੱਚ ਕਿੰਨਾ ਆਹ ਪੈਸਾ ਆਇਆ, ਕਰੋੜਾਂ ਰੁਪਏ ਲੋਕਾਂ ਨੇ ਨਾ, ਉਹ ਸਾਰਾ ਬਾਹਰਲਾ ਪੈਸਾ ਸੀਗਾ। ਉਹਦੇ ਵਿੱਚੋਂ 80% ਪੈਸਾ ਬਾਹਰਲਾ ਸੀਗਾ। NRI ਭਰਾਵਾਂ ਨੇ ਹੀ ਭੇਜਿਆ ਸੀ ਉਹ ਪੈਸਾ ਜਿਹੜਾ ਆਹ ਹੜ੍ਹਾਂ ਦੇ ਵਿੱਚ ਜਿੰਨਾ ਵੀ, ਜਾਂ ਹੋਰ ਵੀ ਕਦੇ ਵਿਪਤਾ ਪੈਂਦੀ ਆ ਆਪਣੇ ਪੰਜਾਬ 'ਤੇ, ਉਹ ਜ਼ਿਆਦਾ ਪੈਸਾ ਬਾਹਰੋਂ ਹੀ ਆਉਂਦਾ। ਪਰ ਹੁਣ ਇਹ ਨਾ ਹੋਵੇ ਹੈ ਨਾ, ਜਿਹੜੇ ਬੰਦਿਆਂ ਨੇ ਮਤਲਬ ਸਾਡੇ ਪੰਜਾਬ ਨੂੰ ਖੜ੍ਹਾ ਕੀਤਾ, ਮੁੜ ਕੇ ਉਹਨਾਂ ਦੇ ਹਾਲਾਤ ਉਹੋ ਜਿਹੇ ਹੋ ਜਾਣ ਵੀ ਉਹ ਆਪਣੇ ਜੋਗੇ ਵੀ ਨਾ ਰਹਿਣ। ਜਿੱਦਾਂ ਮੈਂ ਉਦਾਹਰਨ ਪਿੱਛੇ ਦੇ ਕੇ ਹਟਿਆ ਵੀ ਬੰਦੇ ਕਰੋੜਾਂਪਤੀ ਸੀਗੇ, 2 ਦਿਨਾਂ ਦੇ ਵਿੱਚ ਕੰਗਾਲ ਹੋ ਕੇ ਬਹਿ ਗਏ ਸੀਗੇ, ਹੈ ਨਾ। ਤੇ ਬਾਕੀ ਹੋਰ ਕੰਟਰੀਆਂ ਦੀ ਤੁਸੀਂ ਯੁਗਾਂਡਾ ਦੀ ਲੈ ਲਓ, ਕੀਨੀਆ ਦੀ ਲੈ ਲਓ, ਪਤਾ ਨਹੀਂ ਹੋਰ ਕਿੰਨੇ ਕੰਟਰੀਆਂ 'ਚ ਇਹ ਕੰਮ ਹੋ ਚੁੱਕਿਆ। ਆਪਣੇ ਪੰਜਾਬੀ ਕਿਉਂਕਿ ਹਰੇਕ ਕੰਟਰੀ 'ਚ ਤਾਂ ਹੁੰਦੇ ਹੀ ਆ, ਆਪਣੇ ਪੰਜਾਬੀ ਉੱਥੋਂ ਕਿੰਨੇ ਕੱਢੇ ਸੀ ਜਿਨ੍ਹਾਂ ਦੇ ਬਹੁਤ ਤਗੜੇ ਤਗੜੇ ਕਾਰੋਬਾਰ ਸੀਗੇ, ਉਹਨਾਂ ਨੂੰ ਬਸ ਇਹ ਕਹਿ ਦਿੱਤਾ ਸੀ ਵੀ ਤੁਸੀਂ ਸਾਡਾ ਦੇਸ਼ ਛੱਡ ਜਾਓ। ਜਦੋਂ ਕਿਸੇ ਬੰਦੇ ਨੂੰ ਇਹ ਕਹਿ ਸਕਦਾ ਵੀ ਤੁਸੀਂ ਸਾਡਾ ਦੇਸ਼ ਛੱਡ ਜਾਓ, ਉੱਥੇ ਫਿਰ ਬੰਦਾ ਨਾ ਤਾਂ ਉਹਨਾਂ ਦੀ ਪ੍ਰਾਪਰਟੀ ਕਦੇ ਵਿਕਦੀ ਹੁੰਦੀ ਆ, ਕਿਉਂਕਿ ਸਾਰਿਆਂ ਨੂੰ ਪਤਾ ਹੁੰਦਾ ਇਹਨਾਂ ਨੂੰ ਤਾਂ ਜਾਣਾ ਪੈਣਾ, ਕੌਣ ਖਰੀਦੂਗਾ ਉੱਥੇ, ਕੋਈ ਨਹੀਂ ਖਰੀਦਦਾ ਹੁੰਦਾ। ਜੇ ਤੁਹਾਡੀ ਪਿੱਛੇ ਕੋਈ ਹੋਊਗੀ ਜਾਇਦਾਦ, ਉੱਥੇ ਬੰਦਾ ਆ ਕੇ ਬਹਿ ਤਾਂ ਜਾਊਗਾ। ਨਾਲੇ ਜਿੱਥੇ ਤੁਹਾਡੀ ਕਦੇ ਬਹੁ ਗਿਣਤੀ ਹੁੰਦੀ ਹੈ ਨਾ, ਮੈਂ ਪਹਿਲਾਂ ਦੱਸ ਕੇ ਹਟਿਆ ਵੀ ਉੱਥੇ ਤੁਹਾਡਾ ਧੱਕਾ ਚੱਲ ਜਾਂਦਾ ਹੁੰਦਾ। ਜਿੱਥੇ ਆਪਾਂ ਘੱਟ ਗਿਣਤੀ 'ਚ ਹੁੰਦੇ ਹਾਂ, ਉੱਥੇ ਹਮੇਸ਼ਾ ਆਪਣੇ ਨਾਲ ਧੱਕਾ ਹੀ ਹੁੰਦਾ ਹੁੰਦਾ। ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਜੇ ਫੇਸਬੁੱਕ ਤੇ ਦੇਖਦੇ ਆ ਤਾਂ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।